ਨਗਰ ਕੌਂਸਲ ਦੀ ਮੀਟਿੰਗ ਵਿੱਚ ਸਭ ਤੋਂ ਵੱਡਾ ਮਤਾ, ਜੋ ਕਿ ਇੱਕ ਬੜੀ ਮਾਣ ਵਾਲੀ ਹਲਕੇ ਲਈ ਗੱਲ ਆ, ਕਿ ਜੋ ਹੋਮਿਓਪੈਥਿਕ ਕਾਲਜ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਖੁੱਲ੍ਹ ਰਿਹਾ ਵਾ, ਉਹਦੇ ਲਈ ਜਗ੍ਹਾ ਦੇਣ ਦੀ ਜੋ ਸਾਨੂੰ ਚਿੱਠੀ ਆਈ ਸੀ, ਉਹ ਅਸੀਂ ਮਤਾ ਪਾ ਕੇ ਹਾਊਸ ਨੇ ਬਿਲਕੁਲ ਤਾੜੀਆਂ ਮਾਰ ਕੇ ਉਹਨੂੰ ਅਸੀਂ ਪਾਸ ਕੀਤਾ ਵਾ। ਉਸ ਤੋਂ ਇਲਾਵਾ ਤਹਿਸੀਲ ਦੇ ਕੋਲ ਇੱਕ ਸਾਡੀ ਜਗ੍ਹਾ ਬਹੁਤ ਬੁਰੀ ਤਰ੍ਹਾਂ ਖਰਾਬ ਹੋਈ ਪਈ ਆ। ਉੱਥੇ ਸਾਰੇ ਹਾਊਸ ਦੀ ਮੰਗ ਸੀ ਕਿ ਉੱਥੇ ਇੱਕ ਲੇਡੀਜ਼ ਜਿਮ ਤੇ ਬੱਚੀਆਂ ਸਿਰਫ ਲੇਡੀਜ਼ ਲਈ ਖੇਲਣ ਲਈ ਬੈਡਮਿੰਟਨ ਦਾ ਬਣਾਵਾਂਗੇ ਅਸੀਂ। ਸੋ ਮੈਨੂੰ ਲੱਗਦਾ ਕਿ ਮਾਛੀਵਾੜਾ ਪੂਰੇ ਪੰਜਾਬ ਦੇ ਵਿੱਚ ਇੱਕ ਪਹਿਲੀ ਨਗਰ ਕੌਂਸਲ ਹੋਊਗੀ ਜਿੱਥੇ 15 ਦੇ 15 ਕੌਂਸਲਰਾਂ ਨੇ ਹਲਕਾ ਵਿਧਾਇਕ ਦੀ ਅਗਵਾਈ ਦੇ ਵਿੱਚ ladies gym only for ladies ਦੇ ਨਾਲ ਬੈਡਮਿੰਟਨ ਦਾ ਉੱਥੇ ਇੱਕ ਯਾਰਡ ਬਣਾਵਾਂਗੇ ਸਿਰਫ ਬੱਚੀਆਂ ਲਈ। ਤੇ ਉਸ ਤੋਂ ਇਲਾਵਾ ਕਾਫੀ ਕੰਮ ਜੋ ਵੱਖ-ਵੱਖ, ਔਰ ਮੈਂ ਤੁਹਾਨੂੰ ਇੱਕ ਬਿਲਕੁਲ ਤੁਹਾਡੇ ਚੈਨਲ ਤੇ ਦੱਸਣ ਲੱਗਿਆ, ਜੋ ਅਸੀਂ ਏਜੰਡਾ ਤਿਆਰ ਕੀਤਾ ਹੈ 15 ਹੀ ਵਾਰਡਾਂ ਦਾ ਤਿਆਰ ਕੀਤਾ। ਮਾਛੀਵਾੜੇ ਸ਼ਹਿਰ ਦੇ ਵਿੱਚ ਇਹ ਨਗਰ ਕੌਂਸਲ ਆਮ ਆਦਮੀ ਪਾਰਟੀ ਦੀ ਆ। ਹਲਕਾ ਵਿਧਾਇਕ ਦੀ ਰਹਿਨੁਮਾਈ ਦੇ ਵਿੱਚ ਮੈਂ ਬੜੇ ਮਾਣ ਨਾਲ ਇਹ ਗੱਲ ਕਹਿ ਸਕਦਾ, ਬਿਨਾਂ ਵਿਤਕਰੇ ਤੋਂ ਅਸੀਂ ਕੰਮ ਕਰ ਰਹੇ ਹਾਂ। 15 ਦੇ 15 ਵਾਰਡਾਂ ਦੇ ਕੰਮ ਅਸੀਂ ਕਰਵਾ ਰਹੇ ਹਾਂ।
ਅਪਰੋਕਸੀਮੇਟਲੀ ਕਿੰਨੀ ਅਮਾਉਂਟ ਦੇ ਕੰਮ ਹੈ ਜੀ?
ਇਹ 2 ਕਰੋੜ, 1.5 ਤੋਂ 2 ਕਰੋੜ ਦੇ ਕੰਮ ਆ ਜੀ। ਔਰ ਉਸ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਕੁਝ 30 ਤੋਂ 32 ਕੰਮਾਂ ਦੇ ਟੈਂਡਰ ਅੱਜ ਵੀ ਲੱਗ ਰਹੇ ਨੇ, ਜਿਹੜੇ ਕਿ ਪਿਛਲੀ ਮੀਟਿੰਗ 'ਚ ਪਾਸ ਹੋਏ ਸੀ। ਸੋ ਮੈਨੂੰ ਜੋ ਲੱਗ ਰਿਹਾ ਕਿ ਮਾਛੀਵਾੜਾ ਸ਼ਹਿਰ ਦੇ ਇਤਿਹਾਸ, ਇਹ ਵੀ ਇਤਿਹਾਸ ਹੀ ਹੋ ਜਾਊਗਾ ਕਿ ਇੰਨੇ ਕੰਮ, ਕਿਉਂਕਿ ਲੋਕਾਂ ਦੇ ਕੰਮ ਨੇ, ਲੋਕਾਂ ਲਈ ਕੰਮ ਨੇ। ਅਸੀਂ ਇੱਕ ਜਿਹੜੀ ਕਿ ਸੁਪਰ ਸੈਕਸ਼ਨ ਮਸ਼ੀਨ ਆ, ਉਸ ਦਿਨ ਹਲਕਾ ਵਿਧਾਇਕ ਨੇ ਮੀਟਿੰਗ ਕੀਤੀ ਸੀ ਲੋਕਾਂ ਨਾਲ। ਸੁਪਰ ਸੈਕਸ਼ਨ ਮਸ਼ੀਨ ਦਾ ਖਰਚਾ 15 ਲੱਖ ਦੇ ਕਰੀਬ ਹੈ। ਇਹਦਾ ਕੰਮ ਸਿਰਫ ਤੇ ਸਿਰਫ ਸ਼ਹਿਰ ਦੀ ਸੀਵਰੇਜ ਨੂੰ ਸਾਫ਼ ਕਰਨਾ। ਸੋ ਅਸੀਂ ਉਹ ਵੀ ਮਤਾ ਹਾਊਸ 'ਚ ਪ੍ਰਵਾਨ ਕਰ ਦਿੱਤਾ। ਤੇ ਮੇਰੇ ਖਿਆਲ ਜੇ ਪਰਮਾਤਮਾ ਦਾ ਇੱਦਾਂ ਹੀ ਆਸ਼ੀਰਵਾਦ ਰਿਹਾ ਤੇ ਨਗਰ ਕੌਂਸਲ ਬਹੁਤ ਛੇਤੀ ਬੁਲੰਦੀਆਂ ਛੂਹੂਗੀ। ਔਰ ਮੈਂ ਤੁਹਾਡੇ ਚੈਨਲ ਤੋਂ ਸ਼ਹਿਰ ਨਿਵਾਸੀਆਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ, ਜੋ ਹਾਊਸ ਟੈਕਸ 4 ਤੋਂ 4.5 ਲੱਖ ਰੁਪਈਆ ਸਾਨੂੰ ਹਰ ਮਹੀਨੇ ਆਉਂਦਾ ਸੀ, ਨਕਸ਼ਿਆਂ ਦਾ, ਸੌਰੀ, ਨਕਸ਼ਿਆਂ ਦੀ ਫੀਸ 4 ਲੱਖ ਰੁਪਈਆ ਸਾਨੂੰ ਮਹੀਨੇ ਦੀ ਆਉਂਦੀ ਸੀ, ਉਹ 14 ਤੋਂ 15 ਲੱਖ ਰੁਪਈਆ ਹਰ ਮਹੀਨੇ ਆਉਣ ਲੱਗ ਗਈ। ਮੈਂ ਤੁਹਾਡਾ ਧੰਨਵਾਦ ਕਰਦਾ। ਸਾਡੀ ਸਖਤੀ ਤੁਹਾਡੇ ਲਈ ਵੀ ਲਾਹੇਵੰਦ ਆ, ਸਾਡੇ ਲਈ ਵੀ ਲਾਹੇਵੰਦ ਆ। ਇਹ ਉਸੇ ਪੈਸੇ ਨਾਲ ਅਸੀਂ ਤੁਹਾਡਾ ਵਿਕਾਸ ਕਰਾਂਗੇ।
ਇੱਕ ਸਟੇਡੀਅਮ ਦੇ ਵਿੱਚ ਤੁਸੀਂ ਇੰਪਰੂਵਮੈਂਟ ਕੀਤੀ ਹੈ ਜੀ?
ਸਟੇਡੀਅਮ ਦੇ ਵਿੱਚ ਅਸੀਂ ਇੰਪਰੂਵਮੈਂਟ ਕੀਤੀ ਹੈ ਜੀ। ਸਟੇਡੀਅਮ ਦੇ ਵਿੱਚ ਹਾਕੀ ਗਰਾਊਂਡ ਬਣੂਗਾ ਜੀ, football ground, volleyball, basketball ground ਔਰ ਪਲੱਸ ਬੈਡਮਿੰਟਨ ਗਰਾਊਂਡ।
ਕਿਉਂਕਿ ਕਮਿਊਨਿਟੀ ਸੈਂਟਰ ਦੇ ਵਿੱਚ ਸਾਡੇ ਸਾਰੇ ਬੱਚੇ ਬੈਡਮਿੰਟਨ ਖੇਲਣ ਜਾਂਦੇ ਸੀ, ਜਿਹਦਾ ਕੀ ਸੀ ਕਮਿਊਨਿਟੀ ਸੈਂਟਰ ਨੂੰ ਵੀ ਨੁਕਸਾਨ ਪਹੁੰਚਦਾ ਸੀ ਔਰ ਬੱਚਿਆਂ ਨੂੰ ਵੀ ਦਿੱਕਤ ਆਉਂਦੀ ਸੀ, ਕਿਉਂਕਿ ਜਦੋਂ ਕਦੇ ਵਿਆਹ ਆ ਜਾਂਦਾ ਸੀ, ਕੋਈ ਹੋ ਜਾਂਦਾ ਸੀ। ਤੇ ਹੁਣ ਅਸੀਂ ਇਹ ਜੋ ਤਜਵੀਜ਼ ਆ ਉਹ ਵੀ ਤਿਆਰ ਕਰਤੀ ਵੀ ਬੈਡਮਿੰਟਨ ਦਾ, ਕੁੜੀਆਂ ਲਈ ਬੈਡਮਿੰਟਨ ਦਾ ਗਰਾਊਂਡ ਅਸੀਂ ਇੱਧਰ ਬਣਾਵਾਂਗੇ ਤਹਿਸੀਲ ਦੇ ਨਾਲ ਜਿੰਮ ਦੇ ਵਿੱਚ, ਮੁੰਡਿਆਂ ਦਾ ਬੈਡਮਿੰਟਨ ਦਾ ਅਸੀਂ ਗਰਾਊਂਡ ਉੱਧਰ ਕਰ ਦਿਆਂਗੇ।
ਇੱਕ ਰਾਧਾ ਕ੍ਰਿਸ਼ਨ ਪਾਰਕ ਦਾ ਕੋਈ ਹੈ ਕੁਛ?
ਰਾਧਾ ਕ੍ਰਿਸ਼ਨ ਪਾਰਕ ਲਈ ਬਿਲਕੁਲ ਜੀ, ਰਾਧਾ ਕ੍ਰਿਸ਼ਨ ਪਾਰਕ ਲਈ ਅਸੀਂ ਇੱਕ ਦਰਖਾਸਤ ਦਿੱਤੀ ਆ। ਉਹਦੇ ਲਈ ਅਸੀਂ ਉੱਥੇ ਪਹਿਲਾਂ ਬੂਟੇ ਜਿਹੜੇ ਅਨਨਸੈਸਰੀ ਕੁਝ ਲੱਗੇ ਹੋਏ ਨੇ, ਜਿਨ੍ਹਾਂ ਕਰਕੇ ਪਾਰਕ ਦੀ ਦਿੱਖ ਨੂੰ ਫਰਕ ਪੈ ਰਿਹਾ, ਅਸੀਂ ਉਹਨਾਂ ਲਈ ਇੱਕ ਦਰਖਾਸਤ ਲਿਖ ਕੇ ਭੇਜਤੀ ਆ ਉਹਨਾਂ ਬੂਟਿਆਂ ਦੀ ਛਾਂਟੀ ਕਰਨ ਲਈ, ਫਿਰ ਮਿਣਤੀ ਹੋ ਜੂਗੀ। ਉਸ ਤੋਂ ਬਾਅਦ ਜਿਹੜੇ ਬੂਟੇ ਰਹਿ ਜਾਣਗੇ ਜੀ, ਜਿਨ੍ਹਾਂ ਦੀ ਲੋੜ ਆ, ਵਾਤਾਵਰਨ ਨੂੰ ਵੀ ਲੋੜ ਆ, ਉਹਦੀ ਅਸੀਂ ਯੂਟਿਲਾਈਜੇਸ਼ਨ ਕਰਕੇ, ਦੇਖੋ ਜਦੋਂ ਚਾਰ ਗਰਾਊਂਡ ਬਣ ਗਏ, ਚਾਰ ਗਰਾਊਂਡ ਬਣਾਉਣ ਲੱਗੇ ਪੰਜ, ਬੈਡਮਿੰਟਨ, ਵਾਲੀਬਾਲ, ਬਾਸਕਟਬਾਲ, ਹਾਕੀ ਤੇ ਫੁੱਟਬਾਲ, ਤਾਂ ਪਾਰਕ ਵੀ ਉਹ ਐਸਾ ਬਣਾ ਕੇ ਜਾਵਾਂਗੇ ਔਰ ਤੁਸੀਂ ਇਹ ਕਿਹਾ ਕਰੋਗੇ ਕਿ ਹਾਂ ਵਾਕਈ ਜੇ ਰਾਧਾ ਕ੍ਰਿਸ਼ਨ ਪਾਰਕ ਬਣਾਇਆ ਤੇ ਪਾਰਕ ਆ।